ਜੇਕਰ ਤੁਹਾਡੇ ਕੋਲ ਸਿਰਫ 1 ਲੱਖ ਰੁਪਏ ਹਨ, ਤਾਂ ਵੀ ਤੁਸੀਂ ਪੰਜਾਬ ਵਿੱਚ ਸ਼ਾਨਦਾਰ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ 5 ਅਜਿਹੇ ਬਿਜ਼ਨਸ ਜੋ ਤੁਸੀਂ ਸਿਰਫ 1 ਲੱਖ ਰੁਪਏ ਵਿੱਚ ਸ਼ੁਰੂ ਕਰ ਸਕਦੇ ਹੋ। ਨੰਬਰ 1 ਤੇ ਅਜਿਹਾ ਬਿਜ਼ਨਸ ਜੋ ਅਸੀਂ ਘਰ ਵਿੱਚੋਂ ਹੀ ਸ਼ੁਰੂ ਕਰ ਸਕਦੇ ਹਾਂ ਤੇ ਇਸ ਨੂੰ ਖਾਸ ਤੌਰ ਤੇ ਬੀਬੀਆਂ ਵੀ ਸ਼ੁਰੂ ਕਰ ਸਕਦੀਆਂ ਹਨ। ਪੰਜਾਬੀ ਘਰਾਂ ਵਿੱਚ ਬਣਨ ਵਾਲਾ ਘਰੇਲੂ ਅਚਾਰ, ਮੁਰੱਬਾ ਤੇ ਚਟਨੀਆਂ। ਸੁਣਨ ਵਿੱਚ ਲੱਗਿਆ ਹੋਵੇਗਾ ਕਿ ਇਹ ਤਾਂ ਹਰ ਕੋਈ ਕਰ ਸਕਦਾ ਹੈ, ਹਰ ਕੋਈ ਆਪਣੇ ਘਰ ਵਿੱਚ ਹੀ ਬਣਾ ਸਕਦਾ ਹੈ, ਤਾਂ ਲੋਕ ਬਾਹਰੋਂ ਕਿਉਂ ਖਰੀਦਣਗੇ? ਪਰ ਸੱਚ ਜਾਣਿਓ, ਇੱਕ ਬਹੁਤ ਵੱਡੀ ਮਾਰਕੀਟ ਹੈ ਤੇ ਇਸ ਤੋਂ ਲੋਕ ਬਹੁਤ ਸਾਰਾ ਮੁਨਾਫਾ ਵੀ ਕਮਾ ਰਹੇ ਨੇ। ਸ਼ਹਿਰਾਂ ਵਿੱਚ ਅਤੇ ਦੇਸ਼ ਵਿਦੇਸ਼ ਵਿੱਚ ਇਸ ਦੀ ਬਹੁਤ ਮੰਗ ਹੈ। ਵਿਦੇਸ਼ਾਂ ਵਿੱਚ ਤਾਂ ਇਸ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਪਰ ਸ਼ੁਰੂ ਕਰਨ ਤੋਂ ਪਹਿਲਾਂ ਇਸ ਦਾ ਪੂਰਾ ਆਈਡੀਆ ਤੁਹਾਨੂੰ ਹੋਣਾ ਚਾਹੀਦਾ ਕਿ ਕੀ, ਕਿੱਥੋਂ ਤੇ ਕਿਵੇਂ ਕਰਨਾ ਹੈ। ਬਹੁਤ ਸਾਰੇ ਲੋਕ ਇਸ ਨੂੰ ਸ਼ੁਰੂ ਤਾਂ ਕਰ ਲੈਂਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਵੇਂ ਵੇਚੀਏ। 1 ਲੱਖ ਰੁਪਏ ਵਿੱਚ ਤੁਸੀਂ ਸਾਰਾ ਸਮਾਨ, ਪੈਕਿੰਗ ਮਟੀਰੀਅਲ ਤੇ ਥੋੜ੍ਹੀ ਮਾਰਕੀਟਿੰਗ ਕਰ ਸਕਦੇ ਹੋ। ਮਾਰਕੀਟਿੰਗ ਕਰਨ ਦੇ ਬਹੁਤ ਸਾਰੇ ਤਰੀਕੇ ਹੁੰਦੇ ਹਨ। ਅੱਜ ਦੇ ਸਮੇਂ ਵਿੱਚ ਸਭ ਤੋਂ ਵਧੀਆ ਤਰੀਕਾ ਹੈ ਮਾਰਕੀਟਿੰਗ ਕਰਨ ਦਾ, ਇੰਸਟਾਗ੍ਰਾਮ 'ਤੇ ਪੇਜ ਬਣਾਓ, ਰੀਲਾਂ ਬਣਾਓ। ਜੇਕਰ ਤੁਸੀਂ ਲੋਕਾਂ ਨੂੰ ਚੰਗੀ ਕੁਆਲਿਟੀ ਦੇਵੋਗੇ ਤਾਂ ਲੋਕ ਜ਼ਰੂਰ ਖਰੀਦਣਗੇ। ਆਪਣਾ ਬ੍ਰਾਂਡ ਬਣਾ ਸਕਦੇ ਹੋ ਅਤੇ ਲੋਕਲ ਦੁਕਾਨਾਂ ਵਿੱਚ ਵੀ ਰਖਵਾ ਸਕਦੇ ਹੋ। ਪਰ ਜੇਕਰ ਤੁਸੀਂ ਇਸ ਬਿਜ਼ਨਸ ਪ੍ਰਤੀ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸ ਦਿਓ। ਮੈਂ ਪੂਰਾ ਮਾਡਲ ਵੀ ਕੀ ਕਰਨਾ ਹੈ, ਕਿੱਥੋਂ ਕਰਨਾ ਹੈ, ਇਹਨੂੰ ਵੇਚਣਾ ਕਿਵੇਂ ਹੈ, ਇਸ ਦੇ ਪ੍ਰਾਈਜ਼ ਕਿਵੇਂ ਤੈਅ ਕਰਨੇ ਹੈਗੇ ਤੇ ਹੋਰ ਵੀ ਜਿੰਨੀ ਵੀ ਜਾਣਕਾਰੀ ਇਸ ਸੰਬੰਧੀ ਹੋਈ, ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗਾ। ਦੂਜਾ ਬਿਜ਼ਨਸ ਹੈ custom T-shirt and printing business ਦਾ। ਵੈਸੇ ਤਾਂ ਤੁਹਾਨੂੰ ਲੱਗਿਆ ਹੋਣਾ ਕਿ ਇਹ ਤਾਂ ਬਹੁਤ ਸਾਰੇ ਲੋਕ ਕਰ ਹੀ ਰਹੇ ਹਨ, ਪਰ ਜੇਕਰ ਤੁਸੀਂ ਦੇਖੋਗੇ, ਕੋਈ ਵੀ ਬਿਜ਼ਨਸ, ਕੋਈ ਵੀ ਕੰਮ ਹਰ ਕੋਈ ਕਰ ਹੀ ਰਿਹਾ ਹੈ। ਤੁਸੀਂ ਕਿਸੇ ਵੀ ਕੰਮ ਵਿੱਚ ਚੱਲ ਜਾਇਓ, ਉਹ ਕੋਈ ਨਾ ਕੋਈ ਕਰ ਹੀ ਰਿਹਾ ਹੋਵੇਗਾ ਤੇ ਬਹੁਤ ਉੱਚੇ ਪੱਧਰ 'ਤੇ ਕਰ ਰਿਹਾ ਹੋਵੇਗਾ। ਪਰ ਇਸ ਨੂੰ ਤੁਸੀਂ ਆਪਣੇ ਤਰੀਕੇ ਨਾਲ ਵੀ ਸ਼ੁਰੂ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਜੇਕਰ ਇੱਕ ਬੰਦਾ ਕਰ ਰਿਹਾ ਤੇ ਹੋਰ ਕੋਈ ਨਹੀਂ ਕਰ ਸਕੇਗਾ। ਤੁਸੀਂ ਆਪਣੇ ਤਰੀਕੇ ਨਾਲ ਆਪਣਾ ਖੁਦ ਦਾ ਬ੍ਰਾਂਡ ਬਣਾ ਕੇ ਖੁਦ ਦੀਆਂ ਤਕਨੀਕਾਂ ਨਾਲ ਇਸ ਨੂੰ ਵੱਡਾ ਕਰ ਸਕਦੇ ਹੋ। ਪੰਜਾਬੀ ਯੰਗਸਟਰ ਨੂੰ ਕਸਟਮਾਈਜ਼ ਟੀ-ਸ਼ਰਟਸ, ਹੁੱਡੀਜ਼ ਵਾਲੇ ਕੱਪੜੇ ਬਹੁਤ ਪਸੰਦ ਆਉਂਦੇ ਹਨ। ਤੁਸੀਂ basic heat press machine, white T-shirts ਅਤੇ ਕੁਝ ਡਿਜ਼ਾਈਨ ਸੌਫਟਵੇਅਰ ਨਾਲ ਇਹ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਵੀਡੀਓ ਬਣਾ ਕੇ ਇਸ ਨੂੰ ਉੱਚ ਪੱਧਰ 'ਤੇ ਵੇਚ ਸਕਦੇ ਹੋ। ਪਰ ਸ਼ੁਰੂ ਵਿੱਚ ਤੁਸੀਂ ਲੋਕਲ ਆਰਡਰ ਵੀ ਲੈ ਸਕਦੇ ਹੋ। College students, birthday orders, events, ਇੱਦਾਂ ਦੇ ਲੋਕਾਂ ਨਾਲ ਕੰਟੈਕਟ ਕਰਕੇ ਤੁਸੀਂ ਆਪਣੀਆਂ ਚੀਜ਼ਾਂ ਵੇਚ ਸਕਦੇ ਹੋ। ਆਨਲਾਈਨ ਡਿਲੀਵਰੀ ਕਰ ਸਕਦੇ ਹੋ। ਇੰਸਟਾਗ੍ਰਾਮ, ਫੇਸਬੁੱਕ 'ਤੇ ਐਡਸ ਚਲਾ ਕੇ ਇਸ ਨੂੰ ਵੇਚ ਸਕਦੇ ਹੋ। ਇੱਕ ਸੌਖਾ ਤੇ ਇੱਕ ਸਸਤਾ ਬਿਜ਼ਨਸ ਹੈ, ਪਰ ਸ਼ੁਰੂ ਕਰਨ ਤੋਂ ਪਹਿਲਾਂ ਇਸ ਦੀ ਤੁਹਾਨੂੰ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਤੁਸੀਂ ਇਸ ਦੀ ਜਾਣਕਾਰੀ ਇੰਟਰਨੈਟ ਤੋਂ ਵੀ ਇਕੱਠੀ ਕਰ ਸਕਦੇ ਹੋ, ਪਰ ਜੇਕਰ ਤੁਹਾਨੂੰ ਇਸ ਪ੍ਰਤੀ ਵੀ ਪੂਰੀ ਜਾਣਕਾਰੀ ਚਾਹੀਦੀ ਹੈ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਤੀਜਾ ਬਿਜ਼ਨਸ ਹੈ ਮੋਬਾਇਲ ਰਿਪੇਅਰ ਦਾ।
ਹੁਣ ਫੇਰ ਤੁਸੀਂ ਕਹੋਗੇ ਤਾਂ ਹਰ ਕੋਈ ਕਰ ਰਿਹਾ ਹੈ, ਪਰ ਹਰ ਕੋਈ ਕਰ ਤਾਂ ਲੈਂਦਾ ਹੈ, ਪਰ ਸਕਸੈਸਫੁਲ ਬਹੁਤ ਘੱਟ ਹੁੰਦੇ ਨੇ। ਕਿਸੇ ਵੀ ਬਿਜ਼ਨਸ ਵਿੱਚ ਸਕਸੈਸ ਹੋਣ ਲਈ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਹੈ। ਫੋਨ ਰਿਪੇਅਰ ਸਿੱਖ ਲਵੋ, 20 ਦਿਨਾਂ ਦੇ ਸ਼ਾਰਟ ਕੋਰਸਸ ਨਾਲ ਤੁਸੀਂ ਬੇਸਿਕ ਰਿਪੇਅਰਿੰਗ ਸਿੱਖ ਸਕਦੇ ਹੋ। ਕਿਸੇ ਦੁਕਾਨ 'ਤੇ ਕੰਮ ਕਰਕੇ ਵੀ ਸਿੱਖ ਸਕਦੇ ਹੋ। 1 ਲੱਖ ਰੁਪਏ 'ਚ repair kit, basic tools, tempered glass covers ਦਾ ਸਟਾਕ ਲੈ ਕੇ ਘਰ 'ਚ ਜਾਂ ਛੋਟੇ ਬੂਥ 'ਚ ਸ਼ੁਰੂ ਕਰ ਸਕਦੇ ਹੋ। ਪਰ ਇਸ ਬਿਜ਼ਨਸ ਵਿੱਚ ਤੁਹਾਨੂੰ ਇਮਾਨਦਾਰੀ ਨਾਲ ਚੱਲਣਾ ਪਵੇਗਾ, ਲੋਕਾਂ ਦਾ ਤੁਹਾਡੇ 'ਤੇ ਟਰਸਟ ਬਣੇ ਇੱਦਾਂ ਦਾ ਕੰਮ ਕਰਨਾ ਪਵੇਗਾ, ਤਾਂ ਲੋਕ ਤੁਹਾਡੇ ਕੋਲ ਆਉਣਗੇ। ਚੌਥਾ ਬਿਜ਼ਨਸ ਹੈ ਮਿੱਟੀ ਦੇ ਭਾਂਡੇ ਜਾਂ ਡੈਕਰ ਆਈਟਮਸ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸਾਨੂੰ ਤਾਂ ਬਣਾਉਣੇ ਨਹੀਂ ਆਉਂਦੇ, ਅਸੀਂ ਇਹ ਕਿਵੇਂ ਸ਼ੁਰੂ ਕਰ ਸਕਦੇ ਹਾਂ? ਪਰ ਇਸ ਨੂੰ ਵੀ ਹਰ ਕੋਈ ਸ਼ੁਰੂ ਕਰ ਸਕਦਾ ਹੈ, ਬਸ ਮਿਹਨਤ ਅਤੇ ਜਜ਼ਬੇ ਦੀ ਲੋੜ ਹੁੰਦੀ ਹੈ। ਇਸ ਨੂੰ ਸ਼ੁਰੂ ਕਰਨ ਲਈ ਤੁਸੀਂ ਲੋਕਲ ਪੋਟਰ, ਯਾਨੀ ਕਿ ਘੁਮਿਆਰ ਲੋਕ ਜੋ ਇਸ ਕੰਮ ਵਿੱਚ ਐਕਸਪਰਟ ਨੇ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਸਪਲਾਈ ਲਾਈਨ ਬਣਾਈ ਜਾ ਸਕਦੀ ਹੈ। ਤੁਸੀਂ ਉਹਨਾਂ ਤੋਂ ਚੀਜ਼ਾਂ ਖਰੀਦ ਕੇ ਆਪਣੇ ਤਰੀਕੇ ਨਾਲ ਦੇਸਾਂ ਵਿਦੇਸ਼ਾਂ ਵਿੱਚ ਵੇਚ ਸਕਦੇ ਹੋ। ਪੰਜਾਬੀ ਮਿੱਟੀ ਦੇ ਘੜੇ, ਗਮਲੇ ਤੇ ਹੱਥ ਨਾਲ ਬਣੇ ਸ਼ੋਪੀਸ ਦੀ ਦੁਬਾਰਾ ਡਿਮਾਂਡ ਵੱਧ ਰਹੀ ਹੈ। ਸ਼ਹਿਰਾਂ ਵਾਲੇ ਲੋਕ ਜਾਂ ਦੇਸ਼ ਵਿਦੇਸ਼ ਵਿੱਚ ਵਸਣ ਵਾਲੇ ਲੋਕ ਇਸ ਨੂੰ ਬਹੁਤ ਖਰੀਦਦੇ ਹਨ। ਤੁਸੀਂ ਮਿੱਟੀ ਦੇ ਬਣੇ ਭਾਂਡੇ ਦੀਆਂ ਵੀਡੀਓ ਐਡਿਟ ਕਰਕੇ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਪਾ ਸਕਦੇ ਹੋ ਅਤੇ ਆਪਣਾ ਬਿਜ਼ਨਸ ਘਰ ਵਿੱਚ ਬੈਠ ਕੇ ਹੀ ਸ਼ੁਰੂ ਕਰ ਸਕਦੇ ਹੋ। ਪਰ ਗੱਲ ਉੱਥੇ ਫਿਰ ਆ ਜਾਂਦੀ ਹੈ ਵੀ ਇਸ ਨੂੰ ਕਰਨਾ ਕਿਵੇਂ ਹੈ, ਕਿੱਥੋਂ ਸ਼ੁਰੂ ਕਰੀਏ, ਕਿਵੇਂ ਕਰੀਏ। ਤੁਸੀਂ ਇਸ ਦੀ ਜਾਣਕਾਰੀ ਇੰਟਰਨੈਟ ਤੋਂ ਲੈ ਸਕਦੇ ਹੋ, YouTube ਤੋਂ ਵੀਡੀਓਜ਼ ਦੇਖ ਸਕਦੇ ਹੋ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ ਇਸ 'ਤੇ ਪੂਰੀ ਵੀਡੀਓ ਬਣਾਵਾਂ, ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਪੰਜਵਾਂ ਬਿਜ਼ਨਸ ਜੋ ਹਰ ਖੇਤੀਬਾੜੀ ਨਾਲ ਜੁੜਿਆ ਬੰਦਾ ਕਰ ਸਕਦਾ ਹੈ, ਆਰਗੈਨਿਕ ਫਾਰਮਿੰਗ। ਹਰ ਕਿਸਾਨ ਕੋਲ ਲਗਭਗ 1-2 ਏਕੜ ਜ਼ਮੀਨ ਤਾਂ ਹੁੰਦੀ ਹੀ ਹੈ। ਜੇਕਰ ਤੁਸੀਂ ਸਿਰਫ ਅੱਧੀ ਏਕੜ ਜ਼ਮੀਨ ਵਿੱਚ ਇਸ ਦੀ ਸ਼ੁਰੂਆਤ ਕਰ ਲੈਂਦੇ ਹੋ, ਤਾਂ ਤੁਸੀਂ ਸਫਲ ਕਿਸਾਨ ਬਣ ਸਕਦੇ ਹੋ। ਤੁਸੀਂ ਤੁਲਸੀ, ਐਲੋਵੇਰਾ ਵਰਗੀਆਂ ਹੈਲਥੀ ਜੜੀ ਬੂਟੀਆਂ ਦੀ ਕਿਸਾਨੀ ਕਰ ਸਕਦੇ ਹੋ, ਬਿਨਾਂ ਰੇਹ ਸਪਰੇਅ ਵਾਲੀਆਂ ਸਬਜ਼ੀਆਂ ਤਿਆਰ ਕਰ ਸਕਦੇ ਹੋ। ਪਰ ਇਸ ਦੇ ਲਈ ਬਹੁਤ ਮਿਹਨਤ ਦੀ ਲੋੜ ਹੁੰਦੀ ਹੈ ਤੇ ਮਿਹਨਤ ਤੋਂ ਬਿਨਾਂ ਤੁਸੀਂ ਕਾਮਯਾਬ ਹੋ ਵੀ ਨਹੀਂ ਸਕਦੇ। ਮਿਹਨਤ ਹਰ ਕੰਮ ਵਿੱਚ ਹੀ ਕਰਨੀ ਪੈਂਦੀ ਹੈ। ਜੇਕਰ ਤੁਸੀਂ ਕਾਮਯਾਬ ਹੋਣ ਦੇ ਸ਼ਾਰਟਕਟਸ ਅਪਣਾਓਗੇ ਤਾਂ ਬਰਬਾਦ ਹੋ ਜਾਵੋਗੇ। ਇਸ ਪ੍ਰਤੀ ਵੀ ਇੰਟਰਨੈਟ 'ਤੇ ਬਹੁਤ ਸਾਰੀ ਜਾਣਕਾਰੀ ਪਈ ਹੈ, ਬਹੁਤ ਸਾਰੀਆਂ ਵੀਡੀਓਜ਼ ਪਈਆਂ ਨੇ, ਪਰ ਲੋੜ ਹੈ ਸਮਝਣ ਦੀ, ਸ਼ੁਰੂਆਤ ਕਰਨ ਦੀ। ਜੇ ਤੁਸੀਂ ਐਲੋਵੇਰਾ ਜਾਂ ਤੁਲਸੀ ਵਰਗੇ ਇੱਦਾਂ ਦੀਆਂ ਹੈਲਥੀ ਜੜੀ ਬੂਟੀਆਂ ਦੀ ਕਿਸਾਨੀ ਕਰਦੇ ਹੋ, ਤਾਂ ਇਹ ਪੌਦੇ ਆਯੁਰਵੈਦਿਕ ਦਵਾਈਆਂ ਅਤੇ ਕੋਸਮੈਟਿਕ ਕੰਪਨੀਆਂ ਨੂੰ ਸਪਲਾਈ ਕੀਤੇ ਜਾਂਦੇ ਹਨ, ਜਿਸ ਨੂੰ ਵੇਚ ਕੇ ਤੁਸੀਂ ਬਹੁਤ ਮੁਨਾਫਾ ਕਮਾ ਸਕਦੇ ਹੋ। ਪਰ ਇਸ ਦੀ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਇਸ ਲਈ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਸ ਪ੍ਰਤੀ ਪੂਰੀ ਜਾਣਕਾਰੀ ਇਕੱਠੀ ਕਰੋ। ਜਿੱਥੋਂ ਵੀ ਜਿਵੇਂ ਵੀ ਕੋਈ ਵੀ ਜਾਣਕਾਰੀ ਮਿਲਦੀ ਹੈ, ਉਸ ਨੂੰ ਕਾਪੀ 'ਤੇ ਲਿਖੋ, ਉਸ ਹਿਸਾਬ ਨਾਲ ਅੱਗੇ ਬਿਜ਼ਨਸ ਮਾਡਲ ਬਣਾਓ।
ਵੀ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਜੇ ਇਹ ਕੰਮ ਨਹੀਂ ਹੋਇਆ ਤਾਂ ਆਹ ਕਰ ਲੈਣਾ ਹੈ, ਜੇ ਇਹ ਨਹੀਂ ਹੋਇਆ ਤਾਂ ਆਹ ਕਰ ਲੈਣਾ ਹੈ। ਪਰ ਦੋਸਤੋ, ਕਾਮਯਾਬੀ ਇੰਨੀ ਸੌਖੀ ਨਹੀਂ ਮਿਲਦੀ ਹੁੰਦੀ। ਜੇਕਰ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਮਿਹਨਤ ਤਾਂ ਕਰਨੀ ਪਵੇਗੀ, ਸ਼ੁਰੂਆਤ ਤਾਂ ਕਰਨੀ ਹੀ ਪਵੇਗੀ। ਜੇਕਰ ਤੁਸੀਂ ਇੱਦਾਂ ਹੀ ਸੋਚਦੇ ਰਹੇ ਕੀ ਕਰੀਏ, ਕਿਵੇਂ ਕਰੀਏ, ਤਾਂ ਇਹ ਸਮਾਂ ਇੱਦਾਂ ਹੀ ਲੰਘ ਜਾਵੇਗਾ। ਜੋ ਵੀ ਕਰਨਾ ਹੈ ਅੱਜ ਤੋਂ ਹੀ ਸ਼ੁਰੂ ਕਰੋ, ਅੱਜ ਤੋਂ ਹੀ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿਓ। ਪਰ ਜੇਕਰ ਤੁਹਾਨੂੰ ਕਿਸੇ ਵੀ ਕੰਮ ਪ੍ਰਤੀ ਪੂਰਾ ਬਿਜ਼ਨਸ ਮਾਡਲ ਚਾਹੀਦਾ ਹੈ ਤਾਂ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ। ਬਸ ਤੁਸੀਂ ਕਮੈਂਟ ਕਰਕੇ ਦੱਸਣਾ ਹੈ ਕਿ ਤੁਹਾਡੇ ਦਿਮਾਗ ਵਿੱਚ ਕੀ ਕਨਫਿਊਜ਼ਨ ਚੱਲ ਰਹੀ ਹੈ। ਇਹ ਸਾਰੇ ਬਿਜ਼ਨਸ ਰਿਸਕ ਘੱਟ, ਮੁਨਾਫਾ ਵੱਧ ਅਤੇ ਪੰਜਾਬੀ ਜਵਾਨਾਂ ਲਈ ਆਸਾਨ ਨੇ। ਸਿਰਫ ਜ਼ਰੂਰਤ ਹੈ ਹੌਸਲੇ ਦੀ, ਸਬਰ ਦੀ ਅਤੇ ਸ਼ੁਰੂਆਤ ਕਰਨ ਦੀ। ਜੇ ਤੁਸੀਂ ਵੀ ਕੁਝ ਕਰਨਾ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਪਲਾਨ ਬਣਾਓ।